ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਆ। ਅੱਜ ਦਾ ਵਲੌਗ ਬੜਾ ਖਾਸ ਹੋਣ ਵਾਲਾ ਵਾ, ਹਨਾ ਮੰਮੀ ਜੀ?
ਹਾਂ।
ਕਿਉਂਕਿ ਅਚਾਰ ਤੇ ਤੁਸੀਂ ਬਹੁਤ ਖਾਧੇ ਹੋਣੇ ਆ ਤੇ ਅੱਜ ਜਿਹੜਾ
ਅਸੀਂ ਚੀਜ਼ ਦਾ ਅਚਾਰ ਬਣਾਉਣ ਲੱਗੇ ਆ ਨਾ, ਹਾਂਜੀ, ਉਹ ਤੁਸੀਂ ਕਦੀ ਨਹੀਂ ਖਾਧਾ ਹੋਣਾ।
ਬਣੇ ਰਹੋ ਸਾਡੇ ਵਲੌਗ ਦੇ ਨਾਲ ਤੇ ਤੁਹਾਨੂੰ ਵੀ ਦੱਸਦੇ ਆ। ਆਜੋ ਫਿਰ ਮੰਮੀ ਜੀ ਕੋਲ ਸਿੱਖੀਏ ਕਿੱਦਾਂ ਬਣਾਉਣਾ। ਚਲੋ ਜੀ, ਦੱਸੋ ਫਿਰ। ਇੱਧਰ ਵੇਖੋ ਮੰਮੀ ਜੀ, ਇਹ ਆਪਣੇ ਇਨਗਰੀਡੀਐਂਟਸ ਇਕੱਠੇ ਕਰਕੇ ਬੈਠੇ ਆ, ਦੱਸਣਗੇ ਹੁਣ।
ਅਦਰਕ ਤੇ ਲਸਣ ਤੇ ਮਿਰਚਾਂ ਦੀ ਪੇਸਟ।
ਹਾਂਜੀ।
ਤੇ ਗੁੜ ਤੇ ਥੋੜ੍ਹੀ ਖੰਡ ਤੇ ਇਮਲੀ।
ਠੀਕ ਆ।
ਇਮਲੀ ਨੂੰ ਅਸੀਂ ਪਾਣੀ ਵਿੱਚ ਭਿਉਂ ਦੇਣਾ ਵਾ।
ਪਾਣੀ ਵਿੱਚੋਂ ਭਾਫ ਨਿਕਲਦੀ, ਇਹਦਾ ਮਤਲਬ ਇਹ ਆ ਕਿ ਗਰਮ ਆ।
ਹਾਂ।
ਤੇ
ਇਹ ਏਦਾਂ ਪਾਉਣ ਦੇ ਨਾਲ ਛੇਤੀ ਹੋ ਜਾਣੀ ਆ ਨਾ।
ਹਾਂਜੀ, ਇਮਲੀ। ਛੇਤੀ ਮੈਲਟ ਹੋਊਗੀ ਨਾ।
ਤੇ ਅੱਜ ਅਸੀਂ ਅਚਾਰ ਬਣਾਉਣ ਲੱਗੇ ਆ।
ਲਿਆਓ ਮੈਂ ਕਰਦਾ, ਤੁਸੀਂ ਦੱਸੋ।
ਅੱਜ ਅਸੀਂ ਅਚਾਰ ਬਣਾਉਣ ਲੱਗੇ ਧਨੀਏ ਦਾ। ਤੇ ਧਨੀਏ ਦਾ ਸੀਜ਼ਨ ਵੀ ਬੜਾ ਵਾ, ਧਨੀਆ ਬਥੇਰਾ ਸਾਰੇ ਹਰ ਇੱਕ ਘਰ ਵਿੱਚ ਹੁੰਦਾ ਧਨੀਆ। ਇਹ 'ਚ ਪੈਣਾ ਜੀਰਾ ਤੇ ਜਵੈਣ ਤੇ ਧਨੀਆ।
ਸੁੱਕਾ ਧਨੀਆ।
ਇਹਨਾਂ ਨੂੰ ਅਸੀਂ ਗਰਮ ਕਰਕੇ ਤੇ ਮਿਕਸੀ ਵਿੱਚ ਬਰੀਕ ਕਰ ਲੈਣਾ।
ਧਨੀਏ ਦੇ ਵਿੱਚ ਧਨੀਆ ਪੈਣਾ ਹਨਾ?
ਹਾਂ।
ਧਨੀਏ 'ਚ ਸੁੱਕਾ ਧਨੀਆ ਪੈਣਾ ਵਾ।
ਤੇ ਚਲੋ ਫਿਰ ਕਰੀਏ ਸਟਾਰਟ ਫਿਰ ਰੈਸਪੀ, ਨਾ ਟਾਈਮ ਵੇਸਟ ਕਰੀਏ ਇੰਨਾ, ਹਨਾ ਮੰਮੀ ਜੀ?
ਧਨੀਏ ਦੇ ਵਿੱਚ ਸੁੱਕਾ ਧਨੀਆ।
ਤੇ ਮੰਮੀ ਆਂਹਦੇ ਵੀ ਅਸੀਂ ਕੁਆਰੇ ਹੁੰਦਿਆਂ ਬਣਾਉਂਦੇ ਰਹੇ ਆਂ ਤੇ ਹੁਣ ਤੇ ਅਸੀਂ ਕਦੀ ਹਨਾ ਖਾਧਾ ਨਹੀਂ ਆ। ਹਾਂ, ਅਸੀਂ ਪਹਿਲੀ ਵਾਰੀ ਖਾਣ ਲੱਗੇ ਆਂ ਤੇ ਮੰਮੀ ਪਹਿਲਾਂ ਵੀ ਖਾਂਦੇ ਰਹੇ ਆ, ਹਨਾ ਮੰਮੀ?
ਅੱਛਾ ਮੰਮੀ, ਤੁਸੀਂ ਪਹਿਲਾਂ ਖਾਂਦੇ ਰਹੇ ਆ?
ਮੈਂ ਅੱਗੇ ਇੱਕ ਵਾਰੀ ਬਣਾਇਆ ਸੀ ਤੇ ਮੈਨੂੰ ਬੜਾ ਸਵਾਦ ਲੱਗਾ ਵਾ। ਹੁਣ ਦੀ ਨਹੀਂ ਗੱਲ।
ਹਾਂਜੀ।
ਇਹ ਵਾਹਵਾ ਚਿਰਾਂ ਦੀ ਗੱਲ ਵਾ।
ਆ ਵੇਖਿਓ, ਠੀਕ ਆ? ਹਾਂ। ਇੱਦਾਂ ਨੇ ਨਾ।
ਠੀਕ ਆ।
ਚਲੋ ਜੀ, ਇਮਲੀ ਨੂੰ ਤੇ ਆਪਾਂ ਦਿੱਤਾ ਵਾ ਭੇਂ, ਤੇ ਹੁਣ ਉਨੀ ਦੇਰ ਆਪਾਂ ਅਗਲੇ ਸਟੈਪ ਸਿੱਖਦੇ ਆਂ ਮੰਮੀ ਜੀ ਕੋਲ ਕਿੱਦਾਂ ਕਰਦੇ ਆ, ਤੇ ਫਿਰ ਜਦੋਂ ਇਹਦਾ ਟਾਈਮ ਆਊਗਾ ਉਦੋਂ ਇਹਨੂੰ ਪਾ ਲਾਂਗੇ, ਹਨਾ?
ਹਾਂ।
ਨਾਲੇ ਕੋਸੇ ਪਾਣੀ ਦੇ ਵਿੱਚ ਪਾਈ ਆ, ਛੇਤੀ ਇਹਨੇ ਹੋ ਜਾਣਾ ਵਾ, ਉਹ ਕੀ ਉਹਨੂੰ ਕਹਿੰਦੇ ਹੁੰਦੇ, ਮੈਲਟ, ਜੋ ਵੀ ਆ। ਤੇ ਹੁਣ ਕੀ ਕਰਨਾ ਜੀ?
ਤੇ ਤੇਲ ਤੁਸੀਂ ਆਪਣੇ ਮਸਾਲਿਆਂ ਦੇ ਹਿਸਾਬ ਨਾਲ ਪਾ ਲਿਓ।
ਹਾਂਜੀ। ਲਓ ਜੀ, ਇੱਧਰ ਕੜਾਹੀ ਦੇ ਵਿੱਚ ਤੇਲ ਪੈ ਗਿਆ ਵਾ ਤੇ ਹੁਣ?
ਹੁਣ ਤੇਲ ਥੋੜ੍ਹਾ ਜਿਹਾ ਗਰਮ ਹੋ ਲੈਣ ਦਈਏ ਨਾ।
ਹਾਂਜੀ, ਹਾਂਜੀ।
ਤੇ ਫਿਰ ਵਿੱਚ ਉਹ ਦੂਜੇ ਮਸਾਲੇ ਪਾਉਣੇ। ਅਮਨ ਡਈ ਇੱਧਰ ਇਮਲੀ ਪੁਣਨ, ਮੈਂ ਉਹਨੂੰ ਕਿਹਾ ਚੱਲ ਸਾਰੀ ਇਮਲੀ ਪੁਣ ਦੇ।
ਚਲੋ ਜੀ, ਅੱਛਾ, ਇੱਧਰ ਇਮਲੀ ਪੁਣੀ ਗਈ ਆ। ਇਹ ਆ ਇਮਲੀ ਦਾ ਪਾਣੀ, ਹਨਾ?
ਤੇ ਬਹੁਤਾ ਪਤਲਾ ਵੀ ਨਹੀਂ ਕਰਨਾ, ਠੀਕ ਠੀਕ ਹੀ ਰੱਖਣਾ ਵਾ।
ਹਾਂਜੀ। ਤੇ ਇਹ ਇੱਧਰ ਇਮਲੀ ਦਾ ਪਾਣੀ ਜਿਹੜਾ ਨਿਚੋੜ ਲਿਆ ਵਾ ਅਸੀਂ।
ਆਹ ਸਾਡਾ ਹੋ ਗਿਆ ਤੇਲ, ਤੇ ਅਸੀਂ ਪਾ ਦੇਣ ਲੱਗੇ ਆਂ ਵਿੱਚ ਮਸਾਲੇ। ਅਦਰਕ ਲਸਣ ਦਾ ਪੇਸਟ।
ਹਾਂਜੀ, ਹਾਂਜੀ।
ਤੇ ਵਿੱਚ ਮਿਰਚਾਂ ਦਾ ਜਿਹੜਾ।
ਚਲੋ ਜੀ। ਇਹਨੂੰ ਹੁਣ ਭੁੰਨਣਾ, ਹਨਾ?
ਇਹਨੂੰ ਹੁਣ ਭੁੰਨਣਾ। ਤੇ ਨਾਲ ਹੀ ਇਹਦੇ ਪਾ ਦਾਂਗੇ ਅਸੀਂ, ਨਾਲ ਹੀ ਲੂਣ ਪਾ ਦਾਂਗੇ ਅਸੀਂ।
ਚਲੋ ਜੀ।
ਠੀਕ ਆ?
ਹਾਂਜੀ। ਬਾਕੀ ਮਸਾਲੇ ਬਾਅਦ ਵਿੱਚ?
ਬਾਕੀ ਮਸਾਲੇ ਬਾਅਦ ਚ। ਤੇ ਆਹ ਹੁਣ ਭੁੱਜ ਗਿਆ ਸਾਡਾ ਤੇ ਇਹਦੇ ਨਾਲ ਹੀ ਅਸੀਂ ਪਾ ਦੇਣਾ ਇਮਲੀ ਦਾ ਪਾਣੀ।
ਲਓ ਜੀ, ਇਮਲੀ ਦਾ ਪਾਣੀ ਪਾ ਦਿੱਤਾ ਮਸਾਲੇ ਵਿੱਚ ਤੇ
ਤੇ ਇਹਨੂੰ ਥੋੜ੍ਹਾ جیہا ਗਾੜ੍ਹਾ ਹੋਣ ਦੇਣਾ।
ਅੱਛਾ, ਇਹ ਪੇਸਟ ਨੂੰ ਗਾੜ੍ਹਾ ਹੋਣ ਦੇਣਾ?
ਹਾਂ, ਥੋੜ੍ਹਾ جیہا ਪਤਲਾ نا اجے۔
ہاں جی۔
تے ایہہ رجھ کے تھوڑا گاڑھا ہو
مطلب جداں املی بناؤندے ہوندے سی گاڑھ تے ایہنوں گاڑھا کردے ہوندے سی، ہے نا؟
جداں ہاں چٹنی بناؤندے آں، ہاں جی۔ اوداں ہی وی ایہنوں گاڑھا کرنا وا۔ ٹھیک۔ تے فیر تہانوں باقی دسدے آں وی کداں کداں پاؤنے وچ مصالحے۔ تہانوں دسیا سیگا کھڑے مصالحے تے اسیں بریک کر لئے آ مکسی چ۔
ٹھیک، ایہہ کیہڑے کیہڑے سی؟
ایہہ سیگے جوین۔ ہاں جی۔ تے زیرہ۔
ہاں جی۔
تے سکا دھنیا۔
سکا دھنیا۔ ہے نا؟
تے وچ سونف پائی تھوڑی جیہی، سونف میں بعد چ پائی ہیگی۔
ٹھیک، ٹھیک آ۔
تے املی دا پانی ساڈا رجھن لگ پیا وا تے ایہدے وچ پاؤنی آ اسیں دیگی مرچ۔ دیگی مرچ نال کلر بہت ودھیا آؤندا۔
اچھا، دیگی مرچ وی پینی آ۔
ایہدے نال ایہدا کلر بہت ودھیا آؤنا۔
تے باقی کمنٹ کر کے سانوں ضرور دسیو اک واری کہ تسیں ایہہ ریسپی پہلاں سنی سی یا بنائی سی، ہے نا؟
جے نہیں بنائی تاں تسیں بنا کے ویکھیو تے روٹی دے نال ایہہ بہت سواد لگدی آ تے ہے وی اوداں ٹھنڈی آ۔ اج کل جداں بی پی بوپی ودھدا نا کئیاں دے، تے اوہ ایہہ چٹنی کھا سکدا، ہرے دھنیے ٹھنڈی ہوندی اے۔
ہاں جی، نہیں، بالکل، بالکل، ہے نا، نالے دھنیا تے ہے ہی چنگا ساری ساڈی صحت واسطے۔ تے ایہہ تے فیر ممی ایداں وی ہو سکدا نا، دھنیے دی چٹنی فیر آپاں روٹی نال وی کھا سکدے سمپل ہی۔ ہاں۔ ہے نا، نہ سبزی ہووے کوئی تے۔
تاہیوں تے میں نال ہی مرچ پا تی ہری۔
نہیں، ودھیا کیتا۔
یا ٹیسٹ اوہدا ودھیا آؤنا۔
ہاں جی، تے ہن ایہنوں آپاں کنی دیر واسطے پکاؤنا وا؟
اجے تھوڑا جیہا سنگھنا ہون دیندے آں نا۔
اچھا، ایہنوں سنگھنا، ٹھیک۔
ہاں۔
چلو جی۔
وی 10 کو منٹ تسیں حساب لا لو وی اینا کو رنھنا وا ایہنوں۔ اچھا۔ تے فیر بعد وچ تہانوں دسدے آں وی کی کی پینا وا۔
ٹھیک آ جی۔
بن وی ایہہ چھیتی جاندی اے۔
ٹھیک، ٹھیک۔
ہاں، جس طرح 20 کو منٹ لگدے سارے بنن نوں۔
سامان ہووے صحیح اک واری گھر، ہے نا؟
ہاں۔ چل آؤ فیر ویکھیے، املی دا پانی سک گیا وا۔ آہ ویکھ لو۔
ہاں جی۔
تے ہن ہاں، اینا کو۔
اینا کو سکاؤنا؟ ہاں جی۔
وی مطلب جداں جیہڑا پانی پایا سی اوہ ساڈا سک گیا وا تے املی املی رہ گئی۔
ہاں جی، ہاں جی۔
ہے نا؟
ہاں۔
تے ہن اسیں ایہدے وچ پاؤنا وا گڑ۔
اچھا، گڑ۔
ہاں، گڑ تے تھوڑی جیہی پاؤنی اسیں کھنڈ۔
گڑ تے کھنڈ، ہے نا؟
گڑ کھنڈ پا کے تے تھوڑا جیہا آپاں ہلا لینا وا تے جیہڑا وچ میلٹ ہو جائے۔
ہاں جی۔
تے ایہہ توں بعد اسیں پاؤنا وا دھنیا۔
اچھا، فیر دھنیے دی واری آ گئی۔
فیر پاؤنا دھنیا۔
سمیل بہت سوہنی آؤن ڈئی آ۔ تے ایہہ دھنیا کنا سی ممی اپنے کول؟
میں اک گچھی دھنیے دی لئی۔
اچھا، اک گچھی دھنیے دی لئی نا۔
ہن تے دھنیا وی سستا وا۔
ہاں جی۔
10 روپے۔
سارے جنے ہن ہن بنا لیو، دھنیا سستا جے، ہے نا؟
ہاں، گرمیاں چ تے مہنگا بڑا ہوندا۔ جیہنے جیہنے بناؤنی آ، بنا کے تے رکھ سکدا وا۔
اسیں تاں آپ بنا کے رکھ لینی آ تے آہ میں تھوڑی جیہی بناؤن ڈئی، میرے کول دھنیا تھوڑا سیگا۔
تے فیر ممی جی سوچن ڈئے کہ چلو تہانوں وی تاں کھواؤندے آں تے نالے ولاگ بنا لیندے آں۔ تے ایدھر امن ایہہ ویٹ کرن ڈئی آ کہ کدوں بندی آ تے کدوں کھا کے ویکھیے، ہے نا امن؟
اسیں ناں ای پہلی واری سنیا ہے نا۔ آہو۔ دھنیے دا وی اچار ہوندا۔
تے ممی جی نے پہلاں ٹرائی کیتی آ، سو سارے بھین بھراواں نال اسیں وی نا تہاڈے نال ای آں، آپاں پہلی واری کھانی آ۔ باقی تسیں کمنٹ کر کے دس دیو جے تہاڈے چوں کسے نے پہلاں ٹرائی کیتی ہوؤ، ہے نا۔
تے آہ اسیں دھنیا پا تا وچ ہن، تے جدوں تھوڑا جیہا رجھنا وا نا، فیر آہ مصالحے پاؤنے نال۔
اچھا، فیر ایہہ والے مصالحے پاؤنے۔
فیر اتے، ہاں۔
ہاں، ٹھیک آ جی، ٹھیک آ۔
ٹھیک آ۔
ہاں جی، ہن ایہنوں رجھن دینا، ہے نا؟
ہاں۔
کنی دیر واسطے؟
ایہہ 10 کو منٹ رنھنا۔
اچھا، 10 منٹ رنھنا ایہنوں۔
ہاں۔ جیہڑے اسیں مصالحے، کھڑے مصالحے پیہے۔
ٹھیک آ جی۔
ایہہ پا دینے۔ تے مصالحے پا تے آ۔ تے ہن اسیں 10-15 منٹ ایہنوں رنھاں گے۔
اچھا، مصالحے پا کے فیر ایہنوں، ہے نا، رنھنا۔
ہاں۔
چلو جی، ہن ایہدی ویٹ کردے آں 10 منٹ دی، تے تہانوں نہیں ویٹ کراؤندے۔ تہانوں اودوں ویٹ کرنی پینی آ جدوں تسیں گھرے بناؤ گے۔ <laughs> ہیں؟
تسیں وی اپنے گھر بنا کے تے سانوں کمنٹ کریو وی کیہنے کیہنے بنائی آ تے کداں دی بنی آ، سواد بنی آ۔
ہاں، فیر سانوں ساریاں نوں کمنٹ کریو تے فیر سانوں وی پتا لگ جوگا وی کیہڑے کیہڑے ویر بھراواں نے جیہڑی آ فرسٹ ٹائم ٹرائی کیتی آ، ہے نا۔ تے چلو جی، فیر ملدے آں تہانوں جدوں 10 منٹ ہوندے آ، فیر تہانوں وی دکھالدے ایہدا انٹرفیس ایہدا دھنیے دا کیویں دا بندا، ٹھیک آ۔ لو جی، کنا ٹائم ہو گیا ہوؤگا ممی جی؟ 10 کو منٹ ہو گئے، ہے نا؟
10 منٹ ہو گئے آ۔
تے ایدھر چٹنی تسیں چیک کرو پہلاں، پرائیو۔ لو جی۔
تے گیس نوں اسیں بند کر دینے آں۔
میرے نا مونہہ دے وچ چٹنی چٹنی آئی جاندا۔ کجھ وی کہہ سکدے ایہنوں، ہے نا، اچار، چٹنی۔
اچار وا کہ چٹنی دوجی ہوندی جیہڑی بناؤندے آں۔
اچار۔ تے ایدھر اپنا اچار جیہڑا وا، اوہ بن کے ریڈی ہو گیا وا دھنیے دا، ہیں۔ تے ہن ایہنوں ممی پاؤن گے باؤل چ۔
تے چٹنی ساڈی تیار وا۔ تے تسیں ایہہ ویکھنا وی بہتی زیادہ رنھنی نہیں آ، تے رنھن نال فیر ایہدی تار جیہی بن جانی آ تے فیر جڈی جیہی بنوگی۔
مطلب تار بناؤنی آ کہ نہیں بناؤنی؟
نہیں بناؤنی۔
اچھا، تار نہیں بننی چاہیدی، ہے نا؟
ہاں۔
لو جی۔
تے اسیں ایہدے وچ
ایدھر چٹنی جیہڑی آ باؤل وچ ممی جی نے پا لئی آ۔
تے جدوں وی تسیں روٹی کھانی آ نا، تے اوہدے نال اک چمچا ایہہ لے لیا کرو چٹنی دا۔
لو جی، ਕਮੈਂਟ ਕਰੋ ਕਿੱਦਾਂ ਦੀ ਲੱਗਣ ਡਈ ਆ, ਠੀਕ ਆ? ਤੇ ਫਿਰ ਸਾਨੂੰ ਤੁਸੀਂ ਵੀ ਬਣਾ ਕੇ ਤੇ ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਬਾਕੀ ਜੇ ਰੈਸਪੀ ਵਧੀਆ ਲੱਗੀ ਹੋਊਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੇ ਸਾਡੇ ਚੈਨਲ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ, ਠੀਕ ਆ, ਇੱਦਾਂ ਦੀਆਂ ਹੋਰ ਰੈਸਪੀਆਂ ਦੇਖਣ ਨੂੰ। ਤੇ ਬਾਕੀ ਹੁਣ ਮੰਮੀ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਤੇ?
ਮੈਂ ਬਸ ਇਹੋ ਹੀ ਕਹਿਣਾ ਵਾ ਵੀ ਤੁਸੀਂ ਬਣਾ ਕੇ ਖਾ ਕੇ ਤੇ ਫਿਰ ਸਾਨੂੰ ਕਮੈਂਟ ਕਰਿਓ, ਹਾਂਜੀ, ਵੀ ਕਿੱਦਾਂ ਦੀ ਬਣੀ ਆ।
ਆਪਣੀ ਰਿਵਿਊ ਦਿਓ ਸਾਨੂੰ ਜ਼ਰੂਰ, ਤੇ ਫਿਰ ਆਪਾਂ ਤੁਹਾਡੇ ਰਿਵਿਊ ਸਾਰਿਆਂ ਦੇ ਪੜ੍ਹਾਂਗੇ ਤੇ ਫਿਰ ਅਸੀਂ ਪੜ੍ਹਦੇ ਹੁੰਦੇ ਆ ਤੇ ਤੁਹਾਨੂੰ ਪਤਾ ਰਿਪਲਾਈ ਵੀ ਕਰਦੇ ਹੁੰਦੇ ਆ।
ਤੇ ਜਦੋਂ ਤੁਸੀਂ ਇਹ ਖਾਣਾ ਵਾ ਅਚਾਰ ਤੇ ਸਬਜ਼ੀ ਦੇ ਨਾਲ ਵੇਖਿਓ ਬਹੁਤ ਸਵਾਦ ਲੱਗਣਾ ਵਾ, ਤੇ ਤੁਸੀਂ ਵੀ ਆਪਣੇ ਘਰ ਬਣਾ ਕੇ ਤੇ ਟਰਾਈ ਕਰਕੇ ਤੇ ਸਾਨੂੰ ਦੱਸਿਓ।
ਚਲੋ ਜੀ, ਆਸ ਕਰਦਾ ਤੁਹਾਨੂੰ ਸਾਰੀ ਜਿਹੜੀ ਰੈਸਪੀ ਆ ਇਹਦਾ ਪਤਾ ਲੱਗ ਗਿਆ ਹੋਊਗਾ, ਹਨਾ? ਤੇ ਜੇ ਪਤਾ ਲੱਗ ਗਿਆ ਵਾ, ਜ਼ਰੂਰ ਟਰਾਈ ਕਰਿਓ ਘਰੇ, ਤੇ ਫਿਰ ਟਰਾਈ ਕਰਕੇ ਕਿੱਦਾਂ ਦਾ ਲੱਗਾ ਉਹਦਾ ਟੇਸਟ, ਫਿਰ ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਧਰ ਅਮਨ ਹੁਣ ਕੁਝ ਨਹੀਂ ਬੋਲਣ ਡਈ ਤੇ ਇਹਦੇ ਆਪਾਂ ਰਿਵਿਊ ਲਵਾਂਗੇ। ਅਮਨ ਜੀ, ਬੋਲੋ।
ਵਧੀਆ ਬਣੀ, ਹੁਣ ਖਾ ਕੇ ਪਤਾ ਲੱਗੂਗਾ।
ਹਾਂ, ਤੇ ਹੁਣ ਆਪਾਂ ਇਹ ਇਹ ਹੁਣ ਇਹ ਰੋਟੀ ਦੇ ਨਾਲ ਖਾਨੇ ਆ ਤੇ ਸਾਨੂੰ ਵੀ ਫੇਰ ਹੀ ਪਤਾ ਲੱਗੂਗਾ, ਹਨਾ?
ਵਧੀਆ ਲੱਗਣ ਡਈ।
ਚਲੋ ਠੀਕ ਆ ਜੀ, ਫਿਰ ਅਗਲੇ ਵਲੋਗ ਦੇ ਵਿੱਚ ਮਿਲਦੇ ਆ, ਠੀਕ ਆ।